ਅਸੀਂ ਅੱਜ ਸਾਡੇ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੀਆਂ ਮੰਡੀਆਂ ਦੇ ਵਿੱਚ ਜੋ ਕਣਕ ਦਾ ਕੰਮ ਹੁਣ ਮੁਕੰਮਲ ਹੋਇਆ, ਬਹੁਤ ਵਧੀਆ ਖਰੀਦ ਹੋਈ ਹੈ, ਵਧੀਆ ਲਿਫਟਿੰਗ ਹੋਈ ਆ। ਅਸੀਂ ਮੈਡਮ ਡੀਸੀ ਦਾ ਅੱਜ ਧੰਨਵਾਦ ਤੇ ਉਹਨਾਂ ਨੂੰ ਸਨਮਾਨਿਤ ਕੀਤਾ। ਮੇਰੇ ਨਾਲ ਆਏ ਸਾਡੇ ਸਰਹੰਦ ਮੰਡੀ ਦੇ ਪ੍ਰਧਾਨ ਤਰਸੇਮ ਉੱਪਲ ਜੀ, ਅਵਤਾਰ ਸਿੰਘ ਠੇਕੇਦਾਰ ਚਨਸਲ ਦੇ ਪ੍ਰਧਾਨ, ਰਜੇਸ਼ ਉੱਪਲ ਜੀ ਮੂਲੇਪੁਰ ਦੇ ਪ੍ਰਧਾਨ, ਸਾਰਿਆਂ ਨੇ ਰਲ ਕੇ ਅਸੀਂ ਮੈਡਮ ਜੀ ਦਾ ਬਹੁਤ ਧੰਨਵਾਦ ਕਰਿਆ ਉਹਨਾਂ ਦਾ, ਤੇ ਉਹਨਾਂ ਨੇ ਬਹੁਤ ਹੀ ਸੁਚੱਜੇ ਢੰਗ ਨਾਲ ਸਾਡੇ ਮੰਡੀਆਂ ਦੇ ਵਿੱਚ ਫਤਿਹਗੜ੍ਹ ਜ਼ਿਲ੍ਹੇ ਵਿੱਚ ਕੋਈ ਦਿੱਕਤ ਨਹੀਂ ਆਈ ਹੈਗੀ, ਨਾ ਕੋਈ ਬਾਰਦਾਨੇ ਦੀ ਲਿਫਟਿੰਗ ਵਧੀਆ ਹੋਈ ਹੈ, ਕੋਈ ਘਾਟ ਨਹੀਂ ਹੈਗੀ। ਅਸੀਂ ਅੱਜ ਕਈ ਸਾਲਾਂ ਬਾਅਦ ਇਹੋ ਜਿਹਾ ਕੰਮ ਹੋਇਆ ਸੀ। ਮੈਡਮ ਦਾ ਬਹੁਤ ਬਹੁਤ ਧੰਨਵਾਦ ਕੀਤਾ ਤੇ ਉਹਨਾਂ ਦਾ ਸਵਾਗਤ ਵੀ ਕੀਤਾ ਤੇ ਉਹਨਾਂ ਨੂੰ ਅਸੀਂ ਸਨਮਾਨਿਤ ਵੀ ਕੀਤਾ।
ਇਸ ਵਾਰ ਦਾ ਜਿਹੜਾ ਰਬੀ ਮਾਰਕੀਟਿੰਗ ਸੀਜ਼ਨ ਦੋ ਹਜ਼ਾਰ ਪੱਚੀ ਹੈ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਵਿੱਚ ਬਹੁਤ ਹੀ ਸੁਚੱਜੇ ਢੰਗ ਢੰਗ ਨਾਲ ਨੇਪਰੇ ਚਾੜ੍ਹਿਆ ਗਿਆ ਹੈ। ਇਸ ਵਿੱਚ ਜ਼ਿਲ੍ਹਾ ਪ੍ਰਸ਼ਾਸਨ ਨੂੰ ਪੂਰੀ ਤਰ੍ਹਾਂ ਸਹਿਯੋਗ ਆੜ੍ਹਤੀਆ ਸਾਹਿਬਾਨ ਦਾ, ਮੰਡੀ ਲੇਬਰ ਦਾ, ਹਰ ਕੁਆਟਰ ਤੋਂ ਹੀ ਸਾਨੂੰ ਪੂਰਾ ਸਹਿਯੋਗ ਮਿਲਿਆ ਤੇ ਬਹੁਤ ਹੀ ਪੀਸਫੁਲੀ, ਬਿਨਾਂ ਕਿਸੇ ਟਾਈਪ ਦੇ ਧਰਨੇ ਤੋਂ, ਬਿਨਾਂ ਕੋਈ ਪ੍ਰੋਬਲਮ ਆਏ ਅਸੀਂ ਨੇਪਰੇ ਚਾੜ੍ਹ ਲਿਆ, ਤੇ ਇਸ ਲਈ ਮੈਂ ਸਭ ਦਾ ਧੰਨਵਾਦ ਕਰਦੀ ਹਾਂ, ਖਾਸ ਤੌਰ ਤੌਰ ਤੇ ਆੜ੍ਹਤੀ ਐਸੋਸੀਏਸ਼ਨ ਦਾ।